ਗਲੀ ਗਲੀ ਵਣਜਾਰਾ ਫਿਰਦਾ, ਹਾਕ ਮਾਰ ਲਿਆ ਨੀ ਭਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਹਾਕ ਮਾਰ ਲਿਆ ਨੀ ਭਲਾ। ਸੱਸ ਕੋਲ ਜਾਨੀ ਐ, ਨਨਾਣ ਕੋਲ ਜਾਨੀ ਐ, ਚੂੜੀਆਂ ਤਾਂ ਦਿਓ ਨੀ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਚੂੜੀਆਂ ਤਾਂ ਦਿਓ ਨੀ ਚੜ੍ਹਾ। ਸੱਸ ਨਹੀਂਓ ਬੋਲਦੀ, ਨਨਾਣ ਨਹੀਂਓ ਬੋਲਦੀ, ਆਪੇ ਤਾਂ ਮੈਂ ਲੈਨੀ ਐ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਆਪੇ ਤਾਂ ਮੈਂ ਲੈਨੀ ਐ ਚੜ੍ਹਾ। ਸੱਸ ਗਈ ਪੇਕੜੇ, ਨਨਾਣ ਗਈ ਸਹੁਰੇ, ਛੱਜ ਭਰ ਛੋਲਿਆਂ ਦਾ ਪਾ। ਭਲਾ ਜੀ ਮੈਨੂੰ ਤੇਰੀ ਸਹੁੰ, ਛੱਜ ਭਰ ਛੋਲਿਆਂ ਦਾ ਪਾ। ਬਾਹਰੋਂ ਤਾਂ ਆਇਆ ਜੱਟ ਹੱਸਦਾ ਨੀ ਖੇਡਦਾ, ਭਾਬੀਆਂ ਨੇ ਦਿੱਤਾ ਨੀ ਸਿਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਬੀਆਂ ਨੇ ਦਿੱਤਾ ਨੀ ਸਿਖਾ। ਅੰਦਰ ਵੜਿਆ ਰੰਗੀਲ ਡੰਡਾ ਫੜਿਆ, ਚੂੜੀਆਂ ਦੀ ਕੀਤੀ ਨੀ ਪਨਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਚੂੜੀਆਂ ਦੀ ਕੀਤੀ ਨੀ ਪਨਾਹ। ਚੁਗ ਚੁਗ ਚੂੜੀਆਂ ਮੈਂ ਪੱਲੇ ਵਿੱਚ ਪਾਉਨੀ ਐ, ਰੋਣ ਮੇਰਾ ਥੰਮਿਆ ਨਾ ਜਾ। ਭਲਾ ਜੀ ਮੈਨੂੰ ਤੇਰੀ ਸਹੁੰ, ਰੋਣ ਮੇਰਾ ਥੰਮਿਆ ਨਾ ਜਾ। ਇੱਕ ਦੇ ਦੇ ਘੋੜੀ ਬੀਬਾ, ਇੱਕ ਭੇਜ ਆਦਮੀ, ਪਾ ਦੇ ਮੈਨੂੰ ਪੇਕਿਆਂ ਦੇ ਰਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਪਾ ਦੇ ਮੈਨੂੰ ਪੇਕਿਆਂ ਦੇ ਰਾਹ। ਇੱਕ ਲੈ ਜਾ ਘੋੜੀ ਨਾਜੋ, ਦਿੱਤੀ ਤੈਨੂੰ ਘੋੜੀ ਨੀ, ਪੇਕਿਆਂ ਤੋਂ ਵੀਰ ਨੂੰ ਬੁਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਪੇਕਿਆਂ ਤੋਂ ਵੀਰ ਨੂੰ ਬੁਲਾ। ਘੋੜੀ ਲੈ ਕੇ ਨੀ ਉਹ ਵੀਰ ਮੇਰਾ ਆ ਗਿਆ, ਲੈ ਗਿਆ ਮੈਨੂੰ ਪੇਕਿਆਂ ਦੇ ਰਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਘੋੜੀ ਉੱਤੇ ਲੈ ਗਿਆ ਚੜ੍ਹਾ।
ਹੱਥ ਵਿੱਚ ਕੁੰਜੀਆਂ, ਥਾਲੀ ਵਿੱਚ ਆਟਾ, ਲੈ ਨੀ ਮਾਏ ਰੋਟੀਆਂ ਪਕਾ। ਭਲਾ ਜੀ ਮੈਨੂੰ ਤੇਰੀ ਸਹੁੰ, ਲੈ ਨੀ ਮਾਏ ਰੋਟੀਆਂ ਪਕਾ। ਇੱਕ ਦਿਨ ਪੱਕੀਆਂ, ਦੋ ਦਿਨ ਪੱਕੀਆਂ, ਜਾ ਕੇ ਮੇਰੀ ਨੂੰਹ ਨੂੰ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਮੇਰੀ ਨੂੰਹ ਨੂੰ ਲਿਆ। ਹੱਥ ਵਿੱਚ ਕੁੰਜੀਆਂ, ਥਾਲੀ ਵਿੱਚ ਆਟਾ, ਲੈ ਨੀ ਭਾਬੋ ਰੋਟੀਆਂ ਪਕਾ। ਭਲਾ ਜੀ ਮੈਨੂੰ ਤੇਰੀ ਸਹੁੰ, ਲੈ ਨੀ ਭਾਬੋ ਰੋਟੀਆਂ ਪਕਾ। ਇੱਕ ਦਿਨ ਪੱਕੀਆਂ, ਦੋ ਦਿਨ ਪੱਕੀਆਂ, ਜਾ ਕੇ ਵੀਰਾਂ ਵੱਡੀ ਨੂੰ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਵੀਰਾਂ ਵੱਡੀ ਨੂੰ ਲਿਆ। ਭੈਣ ਓਢ ਜੱਟ ਲੈਣ ਤੁਰ ਪਿਆ, ਚੱਲ ਜਾ ਕੇ ਰੋਟੀਆਂ ਪਕਾ। ਭਲਾ ਜੀ ਮੈਨੂੰ ਤੇਰੀ ਸਹੁੰ, ਚੱਲ ਜਾ ਕੇ ਰੋਟੀਆਂ ਪਕਾ। ਮੇਰੀਆਂ ਤਾਂ ਪੱਕੀਆਂ ਬਥੇਰਾ ਚਿਰ ਖਾਧੀਆਂ, ਭਾਬੋ ਦੀਆਂ ਪੱਕੀਆਂ ਤੂੰ ਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਬੋ ਦੀਆਂ ਪੱਕੀਆਂ ਤੂੰ ਖਾ। ਭਾਬੋ ਦੀਆਂ ਪੱਕੀਆਂ ਬਥੇਰਾ ਚਿਰ ਖਾ ਲੀਆਂ, ਹੁਣ ਮੈਨੂੰ ਤੇਰੀਆਂ ਦਾ ਚਾਅ। ਭਲਾ ਜੀ ਮੈਨੂੰ ਤੇਰੀ ਸਹੁੰ, ਹੁਣ ਮੈਨੂੰ ਤੇਰੀਆਂ ਦਾ ਚਾਅ। ਰੋਟੀਆਂ ਪਕਾਊਂ ਨਾਲੇ ਸਬਜ਼ੀ ਬਣਾਊਂਗੀ, ਪਹਿਲਾਂ ਮੇਰੇ ਚੂੜੀਆਂ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਪਹਿਲਾਂ ਮੇਰੇ ਚੂੜੀਆਂ ਚੜ੍ਹਾ। ਇੱਕ ਲੈ ਜਾ ਪੰਜਾਂ ਦਾ ਤੇ ਇੱਕ ਲੈ 50 ਦਾ, ਜਾ ਜਾ ਕੇ ਚੂੜੀਆਂ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਜਾ ਜਾ ਕੇ ਚੂੜੀਆਂ ਚੜ੍ਹਾ। ਜਾ ਜਾ ਕੇ ਚੂੜੀਆਂ ਚੜ੍ਹਾ। ਚੂੜੀਆਂ ਚੜ੍ਹਾ ਕੇ ਨੀ ਮੈਂ ਸਹੁਰੇ ਘਰ ਆ ਗਈ, ਸੱਸੜੀ ਨੂੰ ਚੜ੍ਹ ਗਿਆ ਚਾਅ। ਭਲਾ ਜੀ ਮੈਨੂੰ ਤੇਰੀ ਸਹੁੰ, ਸੱਸੜੀ ਨੂੰ ਚੜ੍ਹ ਗਿਆ ਚਾਅ। ਭਲਾ ਜੀ ਮੈਨੂੰ ਤੇਰੀ ਸਹੁੰ, ਸੱਸੜੀ ਨੂੰ ਚੜ੍ਹ ਗਿਆ ਚਾਅ।